ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਤਿਆਰ ਕਰਾਂਗੇ ਜੋ ਰਿੰਕਲ ਵਾਸਤੇ ਹੋਏਗਾ। ਫੇਸ ਦੇ ਉੱਪਰ ਗਲੋ ਨਹੀਂ ਹੈ ਤਾਂ ਨਿਖਾਰ ਨਹੀਂ ਹੈ, ਰੰਗਤ ਨੂੰ ਵੀ ਬਹੁਤ ਹੀ ਨਿਖਾਰੇਗਾ ਜੀ। ਆਓ ਹੁਣ ਅਸੀਂ ਪੈਕ ਬਣਾਉਂਦੇ ਹਾਂ। ਆਪਾਂ ਇੱਕ ਬੋਲ ਲੈ ਲੈਣਾ ਕਲੀਨ। ਸਭ ਤੋਂ ਪਹਿਲਾਂ, ਜਿਵੇਂ ਮੈਂ ਡੇਲੀ ਬੋਲਦੀ ਤੁਹਾਨੂੰ, ਆਪਣੇ ਫੇਸ ਨੂੰ, ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ। ਤੁਸੀਂ ਚੰਗੀ ਤਰ੍ਹਾਂ ਸਾਫ਼ ਕੀਤੇ ਹੋਣੇ ਚਾਹੀਦੇ ਆ ਤੁਹਾਡੇ ਹੱਥ, ਤੁਹਾਡਾ ਫੇਸ। ਤੇ ਪਹਿਲਾਂ ਫੇਸ ਵਾਸ਼ ਕਰ ਲੈਣਾ, ਫਿਰ ਤੁਸੀਂ ਕੱਚੇ ਦੁੱਧ ਨਾਲ, ਮੈਂ ਡੇਲੀ ਬੋਲਦੀ ਵੀ ਕੱਚੇ ਦੁੱਧ ਨਾਲ ਕਾਟਨ ਨੂੰ ਦੋ ਤਿੰਨ ਵਾਰੀ ਡਿਪ ਕਰਕੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ ਕਰਿਓ। ਦੂਸਰਾ ਸਟੈਪ, ਪਹਿਲਾਂ ਫੇਸ ਵਾਸ਼ ਕਰਨਾ, ਫਿਰ ਕੱਚੇ ਦੁੱਧ ਨਾਲ ਕਲੀਨ ਕਰਨਾ, ਫਿਰ ਤੁਸੀਂ ਇਹ ਪੈਕ ਲਗਾਉਣਾ। ਪੈਕ ਲਗਾਉਣਾ ਇਹ ਸ਼ਾਮ ਨੂੰ ਤੁਸੀਂ ਲਗਾ ਲਿਓ, ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਵੇਗਾ ਇਸ ਪੈਕ ਦਾ। ਐਂਟੀ ਏਜਿੰਗ, ਹਰ ਇੱਕ ਚੀਜ਼ ਐਂਟੀ ਏਜਿੰਗ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਡੇ ਰਿੰਕਲ ਵੀ ਰਿਮੂਵ ਹੋਣਗੇ, ਸਕਿਨ ਵੀ ਟਾਈਟ ਹੋਵੇਗੀ ਤੇ ਰੰਗਤ ਵਿੱਚ ਵੀ ਬਹੁਤ ਹੀ ਨਿਖਾਰ ਆਵੇਗਾ ਤੇ ਗਲੋ ਤਾਂ ਆਪਣੇ ਆਪ ਹੀ ਆਣਾ। ਜਦੋਂ ਤੁਸੀਂ ਕੋਈ ਨਾ ਕੋਈ ਪੈਕ ਲਗਾਉਂਦੇ ਰਹੋਗੇ ਤੇ ਨਿਖਾਰ ਆਪਣੇ ਆਪ ਆਏਗਾ ਜੀ, ਗਲੋ ਵੀ ਬਹੁਤ ਆਏਗਾ। ਆਜੋ ਹੁਣ ਅਸੀਂ ਪੈਕ ਤਿਆਰ ਕਰਦੇ ਹਾਂ। ਹਾਂਜੀ, ਆ ਦੇਖੋ ਜੀ, ਆ ਹੈਗਾ ਆ ਨਾਰੀਅਲ ਦਾ, ਸਾਡੇ ਇੱਧਰ ਜਿਵੇਂ ਬਰਾਦਾ ਬੋਲਦੇ ਆ, ਆ ਜਿਵੇਂ ਐਵੇਂ ਆਂਦਾ ਨਾ, ਇਹ ਕਿਤਿਓਂ ਵੀ ਤੁਹਾਨੂੰ ਮਿਲ ਜੇਗਾ, ਤੁਸੀਂ ਕਿਤਿਓਂ ਵੀ ਇਹਨੂੰ ਲੈ ਸਕਦੇ ਜੀ। ਇਹਦੇ ਨਾਲ ਸਕਰਬ ਇੰਨਾ ਵਧੀਆ ਹੁੰਦਾ ਕਿ ਬਹੁਤ ਹੀ ਵਧੀਆ। ਆ ਦੇਖੋ, ਇੰਨਾ ਕੁ ਅਸੀਂ ਨਾਰੀਅਲ ਦਾ ਬਰਾਦਾ ਪਾ ਲਿਆ। ਆ ਦੇਖੋ, ਐਵੇਂ ਦਾ ਹੁੰਦਾ ਹੈ ਜੀ। ਆ ਦੇਖੋ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਨਾਰੀਅਲ ਦਾ ਬਰਾਦਾ ਬੋਲੋਗੇ ਤਾਂ ਮਿਲ ਜਾਂਦਾ ਹੈ, ਕਿਤਿਓਂ ਵੀ ਤੁਹਾਨੂੰ ਮਿਲ ਜਾਏਗਾ। ਹੁਣ ਅਸੀਂ ਪਾਵਾਂਗੇ ਜੀ ਬਦਾਮਾਂ ਦਾ ਪਾਊਡਰ ਬਣਾਇਆ ਹੋਇਆ। ਆ ਦੇਖੋ, ਬਦਾਮਾਂ ਨੂੰ ਲਿਆ ਕੇ ਘਰ ਵਿੱਚ ਤੁਸੀਂ ਤਾਂ ਲਿਆਂਦੇ ਜੇ, ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੀ ਹੁੰਦੀ ਆ, ਉਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ। ਆ ਦੇਖੋ, ਫਾਈਨ ਪਾਊਡਰ ਬਣਾਇਆ ਹੋਇਆ ਮੈਂ। ਇੱਕ ਤਾਂ ਇਹ ਸਾਡੇ ਸਕਿਨ ਦੇ ਉੱਪਰ ਸਕਰਬ ਕਰੇਗਾ, ਸਕਿਨ ਨੂੰ ਵਾਈਟ ਕਰੇਗਾ, ਐਂਟੀ ਏਜਿੰਗ ਆ, ਰਿੰਕਲ ਨੂੰ ਰਿਮੂਵ ਕਰੇਗਾ ਇਹ। ਤੀਸਰੀ ਚੀਜ਼ ਅਸੀਂ ਇਹਦੇ ਵਿੱਚ ਪਾਣੀ ਹੈਗੀ ਚੰਦਨ ਪਾਊਡਰ। ਆ ਦੇਖੋ, ਇਹ ਵੀ ਸਾਡੇ ਸਕਿਨ ਨੂੰ ਵਾਈਟ ਕਰਦਾ ਹੈ ਜੀ। ਚੰਦਨ ਪਾਊਡਰ ਵੀ ਬਹੁਤ ਹੀ ਨਿਖਾਰ ਲੈ ਕੇ ਆਂਦਾ ਆ। ਇਹ ਤਿੰਨੇ ਚੀਜ਼ਾਂ ਹੀ ਪਾਣੀਆਂ ਨੇ ਤੁਸੀਂ। ਇਹ ਆਇਲੀ ਸਕਿਨ ਵਾਲੇ ਵੀ ਲਗਾ ਸਕਦੇ ਨੇ ਤੇ ਡਰਾਈ ਸਕਿਨ ਵਾਲੇ ਵੀ, ਆਲ ਸਕਿਨ ਟਾਈਪ ਲਗਾ ਸਕਦਾ, ਫੀਮੇਲ ਮੇਲ ਦੋਨੋਂ ਲਗਾ ਸਕਦੇ ਨੇ। ਪਹਿਲਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਡਰਾਈ ਨੂੰ ਮਿਕਸ ਕਰ ਲਓ। ਸਾਰੇ ਲਗਾ ਸਕਦੇ ਨੇ, ਕੋਈ ਵੀ ਏਜ ਵਾਲਾ ਲਗਾ ਸਕਦਾ ਆ। ਜਿਨ੍ਹਾਂ ਦੇ ਰਿੰਕਲ ਬਹੁਤ ਜ਼ਿਆਦਾ ਹੈ, ਵੀਕ ਦੇ ਵਿੱਚ ਤਿੰਨ ਵਾਰ ਇਸ ਪੈਕ ਨੂੰ ਲਗਾਉਣਾ ਹੈ ਤੁਸੀਂ। ਫਿਰ ਅਸੀਂ ਕੱਚਾ ਦੁੱਧ ਐਡ ਕਰਨਾ ਹੈ ਜੀ ਵਿੱਚ, ਥੋੜ੍ਹਾ ਥੋੜ੍ਹਾ ਕਰਕੇ ਮਿਲਾਉਣਾ, ਜ਼ਿਆਦਾ ਨਹੀਂ ਪਾ ਦੇਣਾ ਇੱਕੇ ਵਾਰੀ ਤੁਸੀਂ। ਥੋੜ੍ਹਾ ਥੋੜ੍ਹਾ ਕਰਕੇ ਹੀ ਕੱਚਾ ਦੁੱਧ ਰੱਖ ਲਿਆ ਕਰੋ ਥੋੜ੍ਹਾ, ਉਹਦੇ ਨਾਲ ਅਸੀਂ ਪੈਕ ਤਿਆਰ ਕਰਾਂਗੇ। ਜੇ ਤੁਸੀਂ ਚਾਹੋ ਤਾਂ ਤੁਸੀਂ ਦਹੀਂ ਵੀ ਐਡ ਕਰ ਸਕਦੇ ਜੇ। ਜਿਸ ਨੂੰ ਕੱਚਾ ਦੁੱਧ ਨਹੀਂ ਸੂਟ ਕਰਦਾ ਜੀ, ਦਹੀਂ ਪਾ ਲੇ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਜਾਣਾ ਸਾਡਾ। ਐਂਟੀ ਏਜਿੰਗ ਹੈ, ਰਿੰਕਲ ਨੂੰ ਰਿਮੂਵ ਕਰੇਗਾ, ਸਕਿਨ ਨੂੰ ਵੀ ਟਾਈਟ ਕਰੇਗਾ ਜੀ। ਆ ਦੇਖੋ, ਥੋੜ੍ਹਾ ਜਿਹਾ ਹੀ ਪਾਇਆ ਨਾ, ਇਹਦੇ ਵਿੱਚ ਬਦਾਮ ਪਾਏ ਹੋਏ ਨੇ, ਥੋੜ੍ਹਾ ਹੀ ਦੁੱਧ ਲੱਗਦਾ ਹੈ ਜੀ।
ਚੰਦਨ ਪਾਊਡਰ ਤਾਂ ਬਹੁਤ ਹੀ ਵਧੀਆ ਹੈ ਜੀ। ਤੁਸੀਂ ਡੇਲੀ ਵੀ ਆਪਣੇ ਫੇਸ ਦੇ ਉੱਪਰ ਲਗਾਓਗੇ ਨਾ, ਤੁਹਾਡੇ ਪਿਗਮੈਂਟੇਸ਼ਨ ਨੇ, ਛਾਈਆਂ ਨੇ, ਮਤਲਬ ਬਿਲਕੁਲ ਠੀਕ ਹੋ ਜਾਣੀਆਂ ਨੇ। ਛਾਈਆਂ ਬਿਲਕੁਲ ਠੀਕ ਕਰ ਦਿੰਦਾ ਚੰਦਨ ਪਾਊਡਰ ਤੇ ਮਲੇਠੀ ਪਾਊਡਰ। ਦੋਨਾਂ ਨੂੰ ਮਿਕਸ ਕਰਕੇ ਦਹੀਂ ਵਿੱਚ ਲਗਾ ਲਓ ਤੁਸੀਂ ਜਾਂ ਦੁੱਧ ਵਿੱਚ ਲਗਾ ਲਓ, ਬਹੁਤ ਹੀ ਵਧੀਆ ਪੈਕ ਬਣ ਕੇ ਤਿਆਰ ਹੋ ਜਾਂਦਾ ਚੰਦਨ ਤੇ ਮੁਲੇਠੀ ਪਾਊਡਰ। ਆਜੋ ਹੁਣ ਅਸੀਂ ਆਪਣੇ, ਮੈਂ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਪਹਿਲਾਂ ਫੇਸ ਨੂੰ ਕਲੀਨ ਕਰ ਲੈਣਾ ਆ, ਆਪਣੇ ਹੱਥਾਂ ਨੂੰ ਵੀ ਚੰਗੀ ਤਰ੍ਹਾਂ ਕਲੀਨ ਕੀਤੇ ਹੋਣੇ ਚਾਹੀਦੇ ਆ ਜੀ ਤੁਹਾਡੇ। ਐਵੇਂ ਤੁਸੀਂ ਪਹਿਲਾਂ ਮਸਾਜ ਕਰਨੀ ਆ। ਜੋ ਅਸੀਂ ਨਾਰੀਅਲ ਦਾ ਬਰਾਦਾ ਪਾਇਆ ਨਾ, ਜੋ ਤੁਹਾਡੇ ਨੋਜ਼ ਦੇ ਆਸ-ਪਾਸ ਜਿਵੇਂ ਖੁਰਦਰਾਪਨ ਹੋ ਜਾਂਦਾ ਹੈ, ਡਰਾਈ ਹੋ ਜਾਂਦਾ ਬਹੁਤ ਹੀ, ਉਹਨੂੰ ਵੀ ਠੀਕ ਕਰੇਗਾ ਜੀ ਨਾਰੀਅਲ। ਬਹੁਤ ਵਧੀਆ ਸਕਰਬ ਹੈ ਜੀ ਇਹ। ਸਕਰਬ ਵੀ ਤੇ ਪੈਕ ਦੋਨੇ ਚੀਜ਼ਾਂ ਨੇ। ਪਹਿਲਾਂ ਤੁਸੀਂ 5 ਮਿੰਟ ਕਰਨੀ, ਸੌਫਟ ਹੱਥਾਂ ਦੇ ਨਾਲ, ਰਗੜਨਾ ਨਹੀਂ ਸਕਿਨ ਨੂੰ। 5 ਮਿੰਟ ਚੰਗੀ ਤਰ੍ਹਾਂ ਤੁਸੀਂ ਮਸਾਜ ਕਰਨੀ ਇਹਦੇ ਨਾਲ, ਬਹੁਤ ਵਧੀਆ ਰਿਜ਼ਲਟ ਆਵੇਗਾ। ਤੁਸੀਂ ਆਪ ਖੁਦ ਲਗਾ ਕੇ ਦੇਖਿਓ, ਬਿਲਕੁਲ ਰਿੰਕਲ ਰਿਮੂਵ ਹੋ ਜਾਣਗੇ ਤੁਹਾਡੇ। ਫੇਸ ਦੇ ਨਾਲ ਨਾਲ ਤੁਸੀਂ ਨੈਕ ਤੇ ਵੀ ਲਗਾਉਣਾ, ਕਿਉਂਕਿ ਨੈਕ ਤੇ ਵੀ ਸਾਡੇ ਬਹੁਤ ਹੀ ਲੂਜ਼ ਸਕਿਨ ਹੋ ਜਾਂਦੀ ਆ। ਚੰਗੀ ਤਰ੍ਹਾਂ ਤੁਸੀਂ ਮਸਾਜ ਕਰਨੀ ਹੈਗੀ। ਨਾਰੀਅਲ ਦਾ ਬਰਾਦਾ ਤੁਹਾਨੂੰ ਕਿਤਿਓਂ ਵੀ ਮਿਲ ਜਾਏਗਾ ਜੀ, ਤੁਸੀਂ ਕਿਤਿਓਂ ਵੀ ਲੈ ਕੇ ਤੇ ਤੁਸੀਂ ਇਹ ਸਕਰਬ ਵਿਦ ਪੈਕ ਦੋਨੇ ਚੀਜ਼ਾਂ ਕਰਨੀਆਂ। ਪਹਿਲਾਂ 4-5 ਮਿੰਟ, 5 ਮਿੰਟ ਤੁਸੀਂ ਮਸਾਜ ਕਰਨੀ ਸੌਫਟ ਹੱਥਾਂ ਦੇ ਨਾਲ, ਫਿਰ ਤੁਸੀਂ ਉੱਪਰ ਪੈਕ ਲਗਾ ਦੇਣਾ। ਪਹਿਲਾਂ ਦੋ ਵਾਰੀ ਫੇਸ ਨੂੰ ਫੇਸ ਵਾਸ਼ ਦੇ ਨਾਲ ਪਹਿਲਾਂ ਕਰਨਾ, ਫਿਰ ਕੱਚੇ ਦੁੱਧ ਨਾਲ, ਫਿਰ ਹੀ ਤੁਸੀਂ ਇਹ ਕੰਮ ਕਰਿਓ, ਰਿਜ਼ਲਟ ਬਹੁਤ ਵਧੀਆ ਆਏਗਾ। ਪਹਿਲਾਂ ਤੁਸੀਂ ਦੋ ਕੰਮ ਇਹ ਕਰੋਗੇ, ਜਦੋਂ ਤੁਸੀਂ ਕੋਈ ਵੀ ਪੈਕ ਲਗਾਓਗੇ ਤਾਂ ਰਿਜ਼ਲਟ ਬਹੁਤ ਵਧੀਆ ਆਏਗਾ। ਜੇ ਸਾਡੀ ਸਕਿਨ ਸਾਫ਼ ਹੋਏਗੀ, ਕਲੀਨ ਹੋਏਗੀ, ਫਿਰ ਹੀ ਰਿਜ਼ਲਟ ਆਵੇਗਾ ਜੀ। ਜੇ ਸਾਡੀ ਸਕਿਨ ਦੇ ਉੱਪਰ ਗੰਦਗੀ ਵਗੈਰਾ ਲੱਗੀ ਹੋਏਗੀ, ਅਸੀਂ ਪੈਕ ਲਗਾ ਲਾਂਗੇ, ਕੋਈ ਰਿਜ਼ਲਟ ਨਹੀਂ ਆਉਣਾ ਫਿਰ। ਵੀਕ ਦੇ ਵਿੱਚ ਤਿੰਨ ਵਾਰ ਤੁਸੀਂ ਇਹ ਪੈਕ ਨੂੰ ਲਗਾਉਣਾ ਹੈ ਜੀ, ਤਿੰਨ ਵਾਰ ਪੈਕ ਨੂੰ ਲਗਾਉਣਾ ਹੈ ਤੇ ਤੁਹਾਡੇ ਰਿੰਕਲ ਬਿਲਕੁਲ ਰਿਮੂਵ ਹੋ ਜਾਣਗੇ। ਬਦਾਮ ਦਾ ਪਾਊਡਰ ਜੋ ਐਂਟੀ ਏਜਿੰਗ ਹੈ, ਰਿੰਕਲ ਨੂੰ ਰਿਮੂਵ ਕਰਦਾ ਆ, ਬਹੁਤ ਵਧੀਆ ਹੈ ਜੀ। ਬਦਾਮਾਂ ਨੂੰ ਘਰ ਵਿੱਚ ਲਿਆਉਂਦੇ ਹੋ, ਥੋੜ੍ਹੇ ਜਿਹੇ ਤੁਸੀਂ ਉਹਦਾ ਪਾਊਡਰ ਬਣਾ ਕੇ ਨਾ, ਫਾਈਨ ਪਾਊਡਰ ਕਿਸੇ ਡਿੱਬੀ 'ਚ ਸਟੋਰ ਕਰਕੇ ਰੱਖ ਲਓ। ਤੇ ਨਾਰੀਅਲ ਦਾ ਬਰਾਦਾ ਵੀ ਥੋੜ੍ਹਾ ਲਿਆ ਕੇ ਫਰਿੱਜ ਵਿੱਚ ਰੱਖ ਲਿਓ ਨਾਰੀਅਲ ਦਾ ਥੋੜ੍ਹਾ ਨਾ, ਜਿਵੇਂ ਬਦਾਮਾਂ ਦਾ ਪਾਊਡਰ ਥੋੜ੍ਹਾ ਖਰਾਬ ਨਾ ਹੋ ਜੇ। ਦੋਨਾਂ ਚੀਜ਼ਾਂ ਨੂੰ ਫਰਿੱਜ ਵਿੱਚ ਰੱਖ ਲਿਓ ਤੁਸੀਂ। ਚੰਦਨ ਪਾਊਡਰ ਤਾਂ ਖਰਾਬ ਨਹੀਂ ਹੁੰਦਾ, ਉਹਨੂੰ ਤਾਂ ਤੁਸੀਂ ਬਾਹਰ ਵੀ ਰੱਖ ਸਕਦੇ ਜੇ। ਤੇ ਨਾਰੀਅਲ ਦਾ ਬਰਾਦਾ ਬੋਲਦੇ ਸਾਡੇ ਤੇ ਤੁਹਾਡੇ ਕੀ ਬੋਲਦੇ ਨੇ, ਤੁਸੀਂ ਦੱਸਣਾ ਮੈਨੂੰ।
ਐਵੇਂ ਜੀ 4-5 ਮਿੰਟ ਦੀ ਅਸੀਂ ਸੌਫਟ ਹੱਥ ਨਾਲ ਮਸਾਜ ਕਰ ਲੈਣੀ ਹੈ। ਤੇ ਸਕਿਨ ਦੇਖਿਓ ਤੁਸੀਂ ਕਿੰਨੀ ਸੌਫਟ ਤੇ ਮੁਲਾਇਮ ਤੁਹਾਡੀ ਹੋ ਜਾਣੀ ਹੈ, ਬਹੁਤ ਹੀ ਵਧੀਆ ਰਿਜ਼ਲਟ ਆਵੇਗਾ ਜੀ। ਦਿਨੋਂ ਦਿਨ ਰੰਗਤ ਬਹੁਤ ਨਿਖਰੇਗੀ ਤੁਹਾਡੀ, ਗਲੋ ਵੀ ਫੇਸ ਤੇ ਆਵੇਗਾ। ਕੋਈ ਨਾ ਕੋਈ ਅਸੀਂ ਪੈਕ ਲਗਾਉਂਦੇ ਤਾਂ ਫੇਸ ਤੇ ਬਹੁਤ ਹੀ ਗਲੋ ਆਉਂਦਾ ਹੈ। ਤੁਸੀਂ ਆਪ ਖੁਦ ਕਰਦੇ ਨਾ ਜੋ, ਉਹਨਾਂ ਨੂੰ ਪਤਾ ਹੈ ਕੋਈ ਨਾ ਕੋਈ ਅਸੀਂ ਪੈਕ ਲਗਾਵਾਂਗੇ, ਸਾਡੀ ਸਕਿਨ ਵੀ ਟਾਈਟ ਹੋਵੇਗੀ ਤੇ ਗਲੋ ਵੀ ਬਹੁਤ ਆਵੇਗਾ। ਸਕਿਨ ਬਿਲਕੁਲ ਸਾਫ਼ ਹੋ ਜਾਂਦੀ ਹੈ ਜੀ ਜਦੋਂ ਅਸੀਂ ਕੋਈ ਨਾ ਕੋਈ ਪੈਕ ਲਗਾਉਂਦੇ ਹਾਂ ਜਾਂ ਸਕਰੱਬ ਕਰਦੇ ਹਾਂ ਨਾ, ਸਾਡੀ ਸਕਿਨ ਬਿਲਕੁਲ ਸਾਫ਼ ਹੋ ਜਾਂਦੀ, ਓਪਨ ਪੋਰਸ ਵੀ ਬਿਲਕੁਲ ਕਲੀਨ ਹੋ ਜਾਂਦੇ ਆ। ਬਾਕੀ ਜਦੋਂ ਵੀ ਤੁਸੀਂ ਸਕਰੱਬ ਕਰਦੇ ਜੇ, ਮਗਰੋਂ ਤੁਸੀਂ ਪੈਕ ਜ਼ਰੂਰ ਲਗਾਉਣਾ। ਇਹ ਨਹੀਂ ਕਿ ਸਕਰੱਬ ਕਰ ਲਿਆ ਤੇ ਅਸੀਂ ਪੈਕ ਨਹੀਂ ਲਗਾਉਣਾ, ਪੈਕ ਜ਼ਰੂਰ ਲਗਾਉਣਾ ਆ। ਓਪਨ ਪੋਰਸ ਓਪਨ ਹੋ ਜਾਂਦੇ, ਗੰਦਗੀ ਵਗੈਰਾ ਸਕਰੱਬ ਦੇ ਨਾਲ ਬਿਲਕੁਲ ਰਿਮੂਵ ਹੋ ਜਾਂਦੀ ਆ। ਫਿਰ ਅਸੀਂ ਪੈਕ ਲਗਾਉਣਾ ਹੈ ਉੱਪਰ। 4-5 ਮਿੰਟ ਦੀ ਸਾਡੀ ਮਸਾਜ ਹੋ ਗਈ। ਹੁਣ ਅਸੀਂ ਇਹਦੇ ਉੱਪਰ ਹੀ ਇੱਕ ਲੇਅਰ ਲਗਾ ਦਾਂਗੇ। ਇਹਦੇ ਉੱਪਰ ਚੰਗੀ ਤਰ੍ਹਾਂ ਲੇਅਰ ਲਗਾ ਦਿਓ ਤੁਸੀਂ ਤੇ 15 ਮਿੰਟ ਵਾਸਤੇ ਲੱਗਾ ਰਹਿਣ ਦਿਓ ਤੁਸੀਂ, 15 ਮਿੰਟ ਵਾਸਤੇ। ਪਹਿਲਾਂ ਸਾਡਾ ਸਕਰੱਬ ਹੋ ਗਿਆ, ਹੁਣ ਅਸੀਂ ਪੈਕ ਲਗਾਤਾ। 15 ਮਿੰਟ ਤੁਸੀਂ ਰੈਸਟ ਕਰਨੀ, ਗੱਲਾਂ ਬਾਤਾਂ ਨਹੀਂ ਕਰਨੀਆਂ ਕਿ ਰਿੰਕਲ ਪੈ ਜਾਣ, ਅਸੀਂ ਠੀਕ ਕਰਨੇ ਆ ਜੀ, ਅਸੀਂ ਰਿੰਕਲ ਪਾਣੇ ਨਹੀਂ ਹੈਗੇ, ਠੀਕ ਹੈ। ਬਿਲਕੁਲ ਤੁਸੀਂ ਗੱਲਾਂ ਬਾਤਾਂ ਨਹੀਂ ਕਰਨੀਆਂ। 15 ਮਿੰਟ ਤੋਂ ਬਾਅਦ ਤੁਸੀਂ ਡਾਇਰੈਕਟ ਵਾਸ਼ ਨਹੀਂ ਕਰਨਾ, ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਥੋੜ੍ਹਾ ਹੱਥਾਂ ਨੂੰ ਗਿੱਲਾ ਕਰ ਲਓ ਜਾਂ ਰੋ ਮਿਲਕ ਲੈ ਲਓ ਜਾਂ ਤੁਸੀਂ ਪਾਣੀ ਨਾਲ ਵੀ ਕਰ ਸਕਦੇ। ਮੈਂ ਤਾਂ ਰੋ ਮਿਲਕ ਦੇ ਨਾਲ ਹੀ ਕਰਦੀ ਹਾਂ, ਤੁਸੀਂ ਪਾਣੀ ਵੀ ਲੈ ਸਕਦੇ। ਪਾਣੀ ਦੇ ਨਾਲ ਹੱਥਾਂ ਨੂੰ ਥੋੜ੍ਹਾ ਗਿੱਲਾ ਕੀਤਾ, ਆਪਣੇ ਫੇਸ ਤੇ 2 ਮਿੰਟ ਦੀ ਮਸਾਜ ਕੀਤੀ ਲਾਈਟ ਹੈਂਡ ਨਾਲ, ਫਿਰ ਤੁਸੀਂ ਇਹਨੂੰ ਫੇਸ ਨੂੰ ਵਾਸ਼ ਕਰ ਦਿਓ ਠੰਡੇ ਪਾਣੀ ਨਾਲ ਚੰਗੀ ਤਰ੍ਹਾਂ। ਫਿਰ ਤੁਹਾਨੂੰ ਕੋਈ ਚੀਜ਼ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਬਾਅਦ ਵਿੱਚ, ਕਿਉਂਕਿ ਕੱਚੇ ਦੁੱਧ ਵਿੱਚ ਬਣਿਆ ਹੋਇਆ, ਬਦਾਮ ਦਾ ਪਾਊਡਰ ਪਾਇਆ ਹੋਇਆ ਆ। ਬਿਲਕੁਲ ਬਹੁਤ ਸੌਫਟ ਤੇ ਸ਼ਾਈਨ ਸਕਿਨ ਤੁਹਾਡੀ ਕਰੇਗੀ ਤੇ ਰਿੰਕਲ ਵੀ ਰਿਮੂਵ ਹੋਣਗੇ ਜੇ ਤੁਸੀਂ ਲਗਾਤਾਰ ਲਗਾਓਗੇ। ਜੇ ਫੇਸ ਦੇ ਉੱਪਰ ਦਾਗ ਧੱਬੇ ਨੇ, ਕਾਲਾਪਨ ਹੈ, ਉਹ ਵੀ ਠੀਕ ਕਰੇਗਾ ਜੀ ਚੰਦਨ ਪਾਊਡਰ। ਤੇ ਤੁਸੀਂ ਲਗਾਤਾਰ ਲਗਾਓਗੇ, ਕੱਚੇ ਦੁੱਧ ਨੇ ਬਿਲਕੁਲ ਫੇਅਰ ਕਰ ਦੇਣੀ ਤੁਹਾਡੀ ਸਕਿਨ ਡੇਲੀ ਲਗਾਉਣ ਦੇ ਨਾਲ, ਇੱਕ ਵਾਰੀ ਲਗਾਉਣ ਦੇ ਨਾਲ ਨਹੀਂ, ਡੇਲੀ ਲਗਾਓ ਤੁਸੀਂ ਤੇ ਡੇਲੀ ਲਗਾਓਗੇ ਰਿੰਕਲ ਰਿਮੂਵ ਹੋਣਗੇ ਤੁਹਾਡੇ। ਮੇਰੀਆਂ ਭੈਣਾਂ ਸਾਰੀਆਂ ਇਹ ਪੈਕ ਲਗਾ ਕੇ ਦੇਖਿਓ, ਸਕਰੱਬ ਵਿਦ ਪੈਕ ਹੈ ਜੀ, ਦੋਨੇ ਚੀਜ਼ਾਂ ਨੇ, ਲਗਾ ਕੇ ਦੇਖਿਓ, ਫਿਰ ਮੈਨੂੰ ਦੱਸਿਓ ਰਿਜ਼ਲਟ ਕਿਵੇਂ ਦਾ ਆਇਆ। ਤੇ ਦਿਨੋਂ ਦਿਨ ਤੁਹਾਡੇ ਰਿੰਕਲ ਰਿਮੂਵ ਹੋਣਗੇ। ਜਿਨ੍ਹਾਂ ਦੇ ਬਹੁਤ ਜ਼ਿਆਦਾ ਰਿੰਕਲ ਪੈ ਗਏ ਨਾ, ਬਿਲਕੁਲ ਤੁਸੀਂ ਇਹ ਪੈਕ ਲਗਾਉਣਾ ਸਟਾਰਟ ਕਰ ਦਿਓ। ਵੀਕ ਦੇ 3 ਦਿਨ ਇਸ ਪੈਕ ਨੂੰ ਲਗਾਉਣਾ ਹੈ ਤੁਸੀਂ, ਠੀਕ ਹੈ ਜੀ। ਬਦਾਮਾਂ ਦਾ ਪਾਊਡਰ ਬਣਾ ਕੇ ਰੱਖੋ, ਨਾਰੀਅਲ ਦਾ ਬਰਾਦਾ ਵੀ ਲਿਆ ਕੇ ਰੱਖੋ, ਦੋਨਾਂ ਚੀਜ਼ਾਂ ਨੂੰ ਫਰਿੱਜ 'ਚ ਰੱਖਣਾ ਹੈਗਾ। ਤੇ ਚੰਦਨ ਪਾਊਡਰ ਤਾਂ ਅਸੀਂ ਬਾਹਰ ਵੀ ਰੱਖ ਸਕਦੇ ਹਾਂ, ਕੱਚਾ ਦੁੱਧ ਸਾਡੇ ਘਰ ਹੀ ਹੁੰਦਾ, ਹਰ ਇੱਕ ਚੀਜ਼ਾਂ ਸਾਡੇ ਘਰ ਵਿੱਚ ਹੁੰਦੀਆਂ ਨੇ, ਨੈਚੁਰਲ ਚੀਜ਼ਾਂ ਨੇ, ਕੋਈ ਇਹਨਾਂ ਦਾ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਕਰੇਗੀ ਤੁਹਾਡੇ ਫੇਸ ਦੇ ਉੱਪਰ, ਠੀਕ ਹੈ। ਤੁਸੀਂ ਸਾਰਿਆਂ ਨੇ ਇਹ ਲਗਾਉਣਾ, ਫਿਰ ਮੈਨੂੰ ਦੱਸਣਾ ਕਿਵੇਂ ਦਾ ਰਿਜ਼ਲਟ ਆਇਆ। ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you.